ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਹੋਪ ਸਾਰੇ ਠੀਕ ਹੋਣਗੇ। ਲਓ ਜੀ, ਆਪਣੇ ਤੋਂ ਗੋਪੀ ਸਰਪੰਚ ਭਾਜੀ ਆ ਚੁੱਕੇ ਨੇ। ਆਪਾਂ ਅੱਜ ਕਰਨ ਜਾ ਰਹੇ ਹਾਂ ਇੱਕ ਛੋਟਾ ਜਿਹਾ ਪੋਡਕਾਸਟ। ਉਹ ਬਣਾ ਕੇ ਇੱਕ ਭਾਜੀ ਹੁਣੀ ਨੇ ਵੀਡੀਓ ਬਣਾਉਣੀ ਆ। ਵੀਡੀਓ ਪਾਵਾਂਗੇ ਆਪਾਂ ਆਪਣੇ ਟਰਬਨ ਟਾਕ ਚੈਨਲ ਤੇ। ਤੇ ਦਸ਼ਮੀਤ ਨੂੰ ਮੈਂ ਸਕੂਲੇ ਛੱਡ ਆਇਆ ਸੀਗਾ। ਅੱਜ ਉਹਦਾ ਹੈਗਾ ਆ ਕੰਪੀਟੀਸ਼ਨ ਪੋਇਮ ਦਾ, ਆਉਂਦੀ ਆ ਤਾਂ ਫਿਰ ਪੁੱਛਦੇ ਆ ਕੀ ਬਣਿਆ। ਤੇ ਆਜੋ ਪਹਿਲਾਂ ਆਪਾਂ ਕਰਦੇ ਆ ਗੱਲਬਾਤ ਗੋਪੀ ਹੁਣਾਂ ਨਾਲ। ਮਿੱਤ ਕੀ ਆ?
ਕਿਸ ਟੌਪਿਕ 'ਤੇ ਆਪਾਂ ਗੱਲਬਾਤ ਕਰਨੀ ਹੈ, ਥੋੜ੍ਹਾ ਜਿਹਾ ਮੈਨੂੰ।
ਕਿਸੇ ਵੀ ਟੌਪਿਕ ਤੇ ਕਰ ਲਓ ਮੇਰੇ ਵੱਲ। ਜਿੱਦਾਂ ਕਿ ਉੱਥੇ ਹੁੰਦਾ ਨਾ ਹਰੇਕ ਵੇਲੇ ਟੀ ਟੀ ਪੈ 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 ਪੈ, ਉਹ ਚੀਜ਼ ਤੋਂ ਇਹ ਸ਼ਾਂਤੀ ਹੁੰਦੀ ਆ।
ਕੋਈ ਮੈਂ ਤੁਹਾਡੀ ਗੱਲ ਟੋਕ ਦਿੱਤੀ। ਮਾੜੀ ਜਿਹੀ ਵੀ 10 ਮਿੰਟ ਬਾਹਰ ਬਹਿ ਕੇ ਕਿਤੇ ਗੱਲ ਕਰਦੇ ਹੋਵੋ, ਜੇ ਮੰਨ ਲਓ ਵੀਡੀਓ ਸ਼ੂਟ ਕਰਦੇ ਹੋਵੋ ਨਾ, ਤੇ ਉਹ 'ਚ 50 ਕੁ ਆਵਾਜ਼ਾਂ ਤੇ ਆ ਜਾਂਦੀਆਂ, ਜਾਂ ਗੱਡੀ, ਕਾਰ, ਮੋਟਰਸਾਈਕਲ ਦੇ ਹੋਰਨ ਵੱਜ ਜਾਂਦੀਆਂ, ਜਾਂ ਕੋਈ ਚੀਜ਼ ਵੇਚਣ ਵਾਲੇ ਦੀਆਂ।
ਹਾਂ, ਖੁੱਲ੍ਹੀ ਹਵਾ, ਸਾਫ ਸੁਥਰੀ ਹਵਾ ਤੁਹਾਨੂੰ ਸ਼ਹਿਰਾਂ 'ਚ ਤਾਂ ਮਿਲ ਹੀ ਨਹੀਂ ਸਕਦੀ।
ਨਹੀਂ ਮਿਲ ਸਕਦੀ।
ਅੱਜ ਕੱਲ੍ਹ ਮੋਸਟਲੀ ਪਿੰਡਾਂ 'ਚ ਵੀ ਕਾਫੀ, ਜਿੱਦਾਂ ਅੱਜ ਕੱਲ੍ਹ ਉਹ ਪਿੰਡ ਨਹੀਂ ਰਹੇ, ਖਾਸ ਕਰ ਆਪਣੇ ਆ ਜਲੰਧਰ ਏਰੀਏ ਦੇ, ਦੁਆਬੇ ਏਰੀਏ ਦੇ ਉਹ ਪਿੰਡ ਨਹੀਂ ਰਹੇ ਜਿੱਦਾਂ ਅੱਗੇ ਹੁੰਦੇ ਸੀਗੇ।
ਤੇ ਆਪਣਾ ਥਾਂ, ਖੁੱਲ੍ਹੇ ਥਾਂ ਹੈ ਨਾ, ਜਿੰਨੇ ਥਾਂ 'ਚ ਅਸੀਂ ਬਹਿ ਕੇ ਭਾਜੀ ਆ ਆਪਣਾ ਕਰ ਰਹੇ ਹਾਂ ਗੱਲਬਾਤ, ਇੰਨੇ 'ਚ ਤਾਂ ਮੈਂ ਕਿਹਾ 2-4 ਘਰ ਹੁੰਦੇ ਆ। ਜੇ ਮੈਂ ਇੰਗਲੈਂਡ ਦੀ ਗੱਲ ਕਰਾਂ, ਮੈਂ ਪਹਿਲੀ ਵਾਰ ਇੰਗਲੈਂਡ ਭਾਜੀ ਐਂਟਰ ਹੋਇਆ ਘਰ ਦੇ ਅੰਦਰ, ਉਹ ਹੈਗਾ ਅੰਦਰ ਵੜਦਿਆਂ ਸਾਰ ਹੀ ਘਰ ਮੁੱਕ ਗਿਆ, ਹੈ ਨਾ। ਚਲੋ ਅਸੀਂ ਇੱਥੋਂ ਖੁੱਲ੍ਹੇ ਘਰ 'ਚ ਗਏ ਸੀ ਪਹਿਲਾਂ, ਤਾਂ ਦੇਖ ਕੇ ਇਸੇ ਗੱਲ ਨੂੰ ਦਿਲ ਮੂੰਹ 'ਚ ਬਾਹਰ ਆ ਜਾ ਸੀਗਾ ਕਿ ਯਾਰ ਇੰਨੇ ਕੁ ਘਰ 'ਚ ਤਾਂ ਗੱਲ ਕਿੱਦਾਂ ਕਰਨੀ ਆ, ਸਾਡੀਆਂ ਸੁੱਖ ਨਾਲ ਆਵਾਜ਼ਾਂ ਵੀ ਏਡੀਆਂ ਉੱਚੀਆਂ ਉੱਚੀਆਂ ਆ।
ਹਾਂਜੀ,
ਉਹੀ ਗੱਲ ਆ ਨਾ, ਮਤਲਬ ਬਾਹਰ ਬਾਹਰ ਨਿਕਲਣਾ ਵੀ ਕਿੱਥੇ ਆ। ਹੁਣ ਦੇਖੋ ਇੱਥੇ ਬੈਠੇ ਆ, ਹੈ ਨਾ, ਤੇ ਵਾਕਈ ਕਰਮਾਂ ਵਾਲੇ ਆ ਯਾਰ ਇਹ।
ਦੇਖੋ ਜੀ, ਇਹ ਨਜ਼ਾਰੇ ਆ, ਨਜ਼ਾਰੇ ਜਿਹੜੇ ਦੇਖਣ ਵਾਲੇ, ਬਾਹਰ ਦੇਖਣ ਵਾਲੇ ਸੜੋ, ਤੁਸੀਂ ਇਹ ਨਜ਼ਾਰੇ ਨਹੀਂ ਲੈ ਸਕਦੇ।
ਬਟ ਜਿਨ੍ਹਾਂ ਦੇ ਕੋਲ ਯਾਰ ਜ਼ਮੀਨ ਜਾਇਦਾਦ ਥੋੜ੍ਹੀ ਬਹੁਤੀ ਵੀ ਹੈਗੀ ਹੈ ਨਾ, ਤੇ ਕਦੀ ਜਦੋਂ ਵੀ ਤੁਹਾਨੂੰ ਮੌਕਾ ਮਿਲੇ ਆਓ, ਉਹਨੂੰ ਸਾਂਭੋ ਸੰਭਾਲੋ, ਤੇ ਇਹੋ ਜਿਹਾ ਤੁਹਾਨੂੰ ਨਜ਼ਾਰਾ ਜਿਹੜਾ ਨਾ ਇਹ ਕਿਤੇ ਮਿਲਣਾ ਨਹੀਂ। ਤੁਸੀਂ ਇੱਥੇ ਬਹਿ ਕੇ ਜੋ ਫੀਲ ਕਰ ਸਕਦੇ ਨਾ, ਉਹ ਕੈਮਰੇ ਦੇ ਵਿੱਚ ਇਹ ਗੱਲ ਦੱਸੀ ਨਹੀਂ ਜਾ ਸਕਦੀ ਹੈਗੀ ਕਿ ਤੁਸੀਂ ਨਾਲ।
ਖਾਸ ਕਰ ਮੈਂ ਪਿੰਡਾਂ ਦੀ ਗੱਲ ਕਰਦਾ, ਫਾਰਮ ਹਾਊਸਾਂ ਦੀ ਗੱਲ ਕਰਦਾ। ਫਿਰ ਸਾਈਡ ਬਿਜ਼ਨਸ ਆ, ਤੁਸੀਂ ਪੋਲਟਰੀ ਫਾਰਮ ਕਰ ਸਕਦੇ ਆ, ਇਹ ਮੱਛੀ ਫਾਰਮ ਕਰ ਸਕਦੇ ਆ। ਅੱਜ ਕੱਲ੍ਹ ਇਹ ਬੱਕਰੇ ਜਿਹੜੇ ਰੱਖਦੇ ਆ ਜਾਂ ਸੂਰ ਰੱਖਦੇ ਆ, ਉਹ ਵੀ ਫਾਰਮਿੰਗ ਦਾ ਚੰਗਾ ਕੰਮ ਹੈ। ਯਾਨੀ ਕਿ ਤੁਸੀਂ ਖੇਤੀਬਾੜੀ ਦੇ ਨਾਲ ਸਾਈਡ ਬਿਜ਼ਨਸ ਕਰ ਸਕਦੇ ਆ, ਜਿੱਥੋਂ ਤੁਹਾਨੂੰ ਮੰਥਲੀ ਇਨਕਮ ਆਉਂਦੀ।
ਉਹ ਮੈਂ ਵੀ ਇਹ ਗੱਲ ਤੁਹਾਡੇ ਨਾਲ ਰਿਲੇਟ ਕਰਨਾ ਚਾਹੁੰਦਾ, ਕਿਉਂਕਿ ਤੁਹਾਡੇ ਗੱਲ ਚੋਂ ਗੱਲ ਨਿਕਲ ਆਈ ਕਿ ਜਗ੍ਹਾ ਆਪਣੇ ਕੋਲ ਹੁੰਦੀ ਹੈ, ਜਗ੍ਹਾ ਆਪਣੇ ਕੋਲ ਹੁੰਦੀ ਆ, ਤੇ ਜੇ ਖੇਤੀ ਦੇ ਵਿੱਚ ਇੰਨਾ ਪ੍ਰੋਫਿਟ ਨਹੀਂ ਵੀ ਹੋ ਰਿਹਾ ਤੇ ਅਸੀਂ ਇੱਕ ਸਾਈਡ ਬਿਜ਼ਨਸ ਨਾਲ ਸ਼ੁਰੂ ਕਰ ਸਕਦੇ ਹਾਂ। ਇੱਕ ਤਾਂ ਉਹ ਤੁਹਾਡੇ ਖੁਦ ਘਰ ਦੇ ਵਿੱਚ ਹੀ ਹੋ ਜਾਂਦਾ, ਕਿਤੇ ਆਉਣਾ ਜਾਣਾ ਨਹੀਂ ਪੈਂਦਾ ਹੈਗਾ, ਤੇ ਦੇਖ ਰੇਖ ਵੀ ਸੌਖੀ ਹੋ ਜਾਂਦੀ ਆ, ਤੇ ਇੱਕ ਤੁਹਾਡੀ ਇਨਕਮ ਵੀ ਸਟਾਰਟ ਹੋ ਸਕਦੀ ਆ, ਕਿਉਂਕਿ ਇਹ ਛੋਟੇ ਛੋਟੇ ਜਿਹੜੇ ਨਵੇਂ ਕਿੱਤੇ ਨੇ, ਇਹ ਇਹਨਾਂ ਦਾ ਰੁਝਾਨ ਵੱਧ ਰਿਹਾ।
ਹਾਂਜੀ ਹਾਂਜੀ ਹਾਂਜੀ।
ਸੋ ਭਰਾ ਦੇ ਨਾਲ ਅੱਜ ਬਾਹਰ ਮਹਿਫਲ ਲਾਉਣ ਦਾ ਮੌਕਾ ਮਿਲਿਆ ਆ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ ਵੀ ਮੇਰੀ ਇਹ ਫੇਵਰੇਟ ਜਗ੍ਹਾ ਆ ਤੇ ਜਦੋਂ ਵੀ ਮੈਂ ਆਵਾਂ ਤੇ ਕੋਸ਼ਿਸ਼ ਕਰਦਾ ਹੁੰਦਾ ਕਿ ਆਪਾਂ ਇੱਥੇ ਹੀ ਬੈਠੀਏ ਤੇ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਵੀਰ ਦਾ ਇੱਥੇ ਆਉਣ ਲਈ ਤੇ ਫਾਰਮ ਦਾ ਨਜ਼ਾਰਾ ਲੈਣ ਵਾਸਤੇ। ਤੇ ਇੱਧਰ ਵੀ ਧੰਨਵਾਦ ਤੇ ਇੱਧਰ ਵੀ ਧੰਨਵਾਦ। ਲਓ ਜੀ, ਵੀਡੀਓ ਅਸੀਂ ਸ਼ੂਟ ਕਰ ਲਈ ਆ ਛੋਟੀ ਜਿਹੀ, ਪਾਵਾਂਗੇ ਵਿੱਚ ਕਦੇ ਜੇ ਲੋੜ ਪਈ ਤਾਂ ਸੁਣਾਵਾਂਗੇ ਵੀ ਤੁਹਾਨੂੰ। ਇੱਥੇ ਸੈਟਅਪ ਲਾਇਆ ਸੀਗਾ, ਆਹ ਕੁਰਸੀ ਭਾਜੀ ਹੁਣਾਂ ਦੀ, ਭਾਜੀ ਹੋਣੀ ਹੁਣ ਕਾਹਲੀ ਆ। ਠੀਕ ਆ।
ਸੰਦ ਭਾਂਡਾ ਇਕੱਠਾ ਕਰ ਲਿਆ ਸੀ ਆਪਣਾ, ਸਾਡੀ ਬਣਦੀ।
ਤੇ ਹੁਣ ਮੈਂ ਨਿਆਣਿਆਂ ਨੂੰ ਚੱਕ ਲਿਆਵਾਂ, ਦਸ਼ਮੀਤ ਦਾ ਟੈਸਟ ਆ, ਉਹ ਦੇਖਦੇ ਆ ਕੀ ਬਣਿਆ ਉਹਦਾ, ਕਿੰਨਵੇਂ ਨੰਬਰ ਤੇ ਆਈ ਕਿ ਨਹੀਂ ਆਈ, ਕੀ ਬਣਿਆ ਕੀ ਨਹੀਂ ਬਣਿਆ। ਚਲੋ ਚੱਲੀਏ। ਹਾਂ ਮੀਤੇ, ਉਹ ਹੋ ਗਿਆ ਤੇਰਾ ਕੰਪੀਟੀਸ਼ਨ? ਕਿੰਨਵੇਂ ਨੰਬਰ ਤੇ ਆਈ ਪੁੱਤ?
3 ਨੰਬਰ ਤੇ।
ਤੀਜੇ ਨੰਬਰ ਤੇ ਆ ਗਿਆ ਮੇਰਾ ਪੁੱਤ, ਯੇ। ਭਾ?
0।
0 ਨੰਬਰ ਤੇ ਆਇਆ ਭਾ। ਨਹੀਂ, ਏਦਾਂ ਨਹੀਂ ਕਹੀਦਾ ਮੋਟੋ।
ਉਹ ਲਾਂਦਾ ਸੀ, ਵਰਡਰ ਨਹੀਂ ਪਿਆ ਸੀ।
ਅੱਛਾ, ਉਹਨੇ ਬੋਲਿਆ ਨਹੀਂ? ਤੂੰ ਬੋਲਿਆ ਸਾਰਾ? ਤੂੰ ਕਿਹੜੀ ਪੋਇਮ ਸੁਣਾਈ ਸੀ?
Hello, Mister Teacher, what do you do?
ਹਾਂ, ਅੱਗੇ?
I teach you, I teach you.
ਚੱਲ ਫਿਰ ਪ੍ਰਾਈਜ਼ ਕੀ ਮਿਲਿਆ ਤੈਨੂੰ?
ਪ੍ਰਾਈਜ਼
ਬਾਅਦ ਚ ਮਿਲਣਾ ਹੈ। ਚੱਲ ਠੀਕ ਹੈ, ਚੱਲ ਆ ਜਾ। ਜੈਕਟ ਤੇਰੀ ਰਹਿ ਗਈ ਸਕੂਲੇ? ਮੈਂ ਛੱਡ ਗਿਆ, ਤੂੰ ਛੱਡ ਕੇ ਆਈ ਹੈ? ਮੀਤੇ ਆਪਣੀ ਜੈਕਟ ਸਕੂਲੇ ਛੱਡ ਆਈ ਸੀਗੀ, ਇਹਨੂੰ ਲੱਗਦੀ ਸੀਗੀ ਜ਼ਿਆਦਾ ਗਰਮੀ, ਫਿਰ ਹੁਣ ਲੈ ਕੇ ਆਏ ਆ ਅਸੀਂ। ਤੇ ਹੁਣ ਆ ਜਾਓ ਚੱਲੀਏ, ਆ ਜਾਓ। ਆਹ ਦੇ ਲੈ ਕੇ ਆ ਗਿਆ। ਚਲੋ ਆ ਜਾਓ ਚੱਲੀਏ। ਤੈਨੂੰ ਕੀ ਪ੍ਰਾਈਜ਼ ਮਿਲਿਆ?
ਖਾਲੀ ਮਿਲਿਆ, ਖਾਲੀ।
ਖਾਲੀ ਮਿਲਿਆ? ਤੈਨੂੰ ਨਹੀਂ ਆਇਆ ਨੰਬਰ?
ਆਇਆ।
ਕਿੰਨਾ?
3।
ਨਹੀਂ, ਭਾ ਨੂੰ।
0।
ਗੁਰਸਾਂਝੇ, ਤੈਨੂੰ 0 ਨੰਬਰ ਮਿਲਿਆ? ਬੰਦ ਆ। ਲਓ ਜੀ, ਗੋਪੀ ਬਾਈ ਸੀਗਾ ਚਲਾ ਗਿਆ। ਅਸੀਂ ਕੀ ਕਰ ਰਹੇ ਸੀ? ਪੋਡਕਾਸਟ। ਪੋਡਕਾਸਟ ਐਵੇਂ ਬਸ ਵਿਹਲੀਆਂ ਮਾਰ ਰਹੇ ਸੀ। ਤੇ ਬਾਕੀ ਇੱਕ ਗੱਲ ਹੋਰ ਕਰਨੀ ਸੀ ਕਿ ਕੱਲ੍ਹ ਦੀ ਤਿਆਰੀ ਹੋ ਚੁੱਕੀ ਆ। ਕੱਲ੍ਹ ਨੂੰ ਦਿਨ ਐਤਵਾਰ ਨੂੰ ਗੱਦੋਵਾਲੀ ਵਿੱਚ ਕਬੱਡੀ ਦਾ ਟੂਰਨਾਮੈਂਟ ਹੈ। ਜਿਹੜੇ ਵੀ ਵੀਰ ਭਾਈ ਦੇਖਦੇ ਆ, ਉਹ ਜ਼ਰੂਰ ਪਹੁੰਚਣ, ਜ਼ਰੂਰ ਦੇਖਣ ਆਉਣ। ਤੇ ਆਪਾਂ ਵੀ ਮਿਲਦੇ ਹਾਂ ਹੁਣ ਕੱਲ੍ਹ ਨੂੰ ਨਵੀਂ ਵੀਡੀਓ ਨਾਲ। ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।